ਹਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ ਤੇ ਲਾਈਟ ਆਈ ਹੋਈ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਦਿਖਾਉਨੇ ਆ ਮੱਕੀ ਖੜੀ ਹੈ ਜੀ ਮੱਕੀ ਆਪਣੀ ਅਠਾਰਾਂ ਨੜਿਨਵੇਂ, ਤੇ ਇੱਧਰਲਾ ਪਟਾ ਆਪਣਾ ਭਰ ਗਿਆ ਦੀ ਕੱਲ, ਤੇ ਪਰਲੇ ਪਟੇ ਨੂੰ ਚੱਲ ਰਿਹਾ ਪਾਣੀ, ਮੋਟਰ ਚੱਲ ਰਹੀ ਆ। ਪੂਰਾ ਉਰੇ ਦੀ ਹਵਾ ਬਹੁਤ ਤੇਜ਼ ਚੱਲ ਰਹੀ ਆ ਤੇ ਮੌਸਮ ਵੀ ਖਰਾਬ ਦੱਸਿਆ ਦੋ ਦਿਨ ਤੱਕ। ਬਾਕੀ ਜੇ ਹੁਣ ਮੀਂਹ ਪੈ ਜਾਵੇ ਵਧੀਆ ਏ ਤੇ ਮੱਕੀਆਂ ਨੂੰ ਫਾਇਦਾ ਹੀ ਆ। ਤੇ ਧੁੱਪਾਂ ਜ਼ਿਆਦਾ ਹੋਣ ਕਰਕੇ ਮੱਕੀਆਂ ਦਾ ਪਾਣੀ ਵੀ ਨਹੀਂ ਪੂਰਾ ਹੋ ਰਿਹਾ, ਤੇ ਕਣਕਾਂ ਕੁਣਕਾਂ ਵੀ ਵੱਢੀਆਂ ਗਈਆਂ ਤੇ ਤੂੜੀਆਂ ਦਾ ਕੰਮ ਵੀ ਨਿਬੜ ਗਿਆ। ਹੁਣ ਮੀਂਹ ਦਾ ਕੋਈ ਨੁਕਸਾਨ ਨਹੀਂ ਜੇ ਪੈ ਜਾਊਗਾ। ਬਾਕੀ ਆਪਾਂ ਕਰਾਤੀ ਦੀ ਸਪਰੇਅ ਮੱਕੀ ਦੇ ਗਰੋਥ ਤੋਂ, ਪਰਸੋਂ ਕਰਾਈ ਤੀ, ਤੇ ਬਾਕੀ ਦੇਖਦੇ ਆਂ ਵੀ ਕੀ ਰਿਜ਼ਲਟ ਮਿਲਦਾ ਏ। ਤੇ ਯੂਰੀਏ ਪੈ ਗਏ ਇਹ 'ਚ ਚਾਰ, ਤੇ ਪਰਲੇ ਖੇਤ 'ਚ ਅੱਜ ਪਾਉਣੇ ਆ ਯੂਰੀਆ ਦੁਬਾਰਾ, ਪਰਲਾ ਖੇਤ ਜ਼ਿਆਦਾ ਡਾਊਨ ਆ। ਬਾਕੀ ਝੰਡਾ ਪੱਤਾ ਜਿਹਾ ਵੀ ਕੱਢਣ ਲੱਗ ਗਈ ਮੱਕੀ, ਸਮਝ ਲਓ ਗੱਠ ਪੜਨ ਲੱਗ ਗਈ ਕਿਸੇ ਕਿਸੇ ਟਾਂਡੇ ਨੂੰ, ਤੇ ਟਾਮਾ ਟਾਮਾ ਨਿਕਲਣ ਲੱਗ ਗਿਆ। ਬਾਕੀ ਵੀਡੀਓ ਪੂਰੀ ਦੇਖਿਓ। ਤੇ ਬਾਕੀ ਦੂਈਆਂ ਮੋਟਰਾਂ ਵੀ ਚੱਲਦੀਆਂ ਨੇ ਮੱਕੀ ਨੂੰ। ਜਿੰਨਾ ਵੱਧ ਤੋਂ ਵੱਧ ਮੱਕੀ ਹੇਠੋਂ ਗਿੱਲੀ ਰਹੂਗੀ ਉਨਾ ਝਾੜ ਜ਼ਿਆਦਾ ਆਊਗਾ। ਜੇ ਮੰਨ ਲਓ ਗੱਠ ਪਾੜਨ ਤੋਂ ਬਾਅਦ ਸੋਕਾ ਲੱਗ ਗਿਆ ਮੱਕੀ ਨੂੰ ਇੱਕ ਵੀ, ਤੇ ਝਾੜ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਏ। ਚੱਲਦੀ ਆ ਮੋਟਰ। ਯੂਰੀਆ ਹੀ ਪਵਾਤਾ ਜੀ ਆਪਾਂ ਦੂਈ ਮੋਟਰ ਤੇ, ਜਿੱਥੇ ਅਠਾਰਾਂ ਨੜਿਨਵੇਂ ਮੱਕੀ ਦੀ, ਉਹ ਚ ਪਾਤੇ ਤਿੰਨ ਥੈਲੇ, ਜਿੱਥੇ ਕਿਤੇ ਦੱਗੀਆਂ ਮਾੜੀਆਂ ਤੀ। ਤੇ ਬਾਕੀ ਹੁਣ ਆ ਗਏ ਦੂਈ ਮੋਟਰ ਤੇ, ਉਰੇ ਵੀ ਚੱਲਦਾ ਪਾਣੀ। ਅੱਜ ਦਿਨ ਚ ਲਾਈਟ ਚੱਲ ਰਹੀ ਆ, ਪੰਜ ਵਜੇ ਭੱਜ ਭੱਜਣੀ ਆ ਲਾਈਟ। ਇਹ ਹੈਗੀ ਆ ਆਪਣੀ ਮੱਕੀ ਬਾਨਵੇਂ ਜ਼ੀਰੋ ਅੱਠ, ਪੂਰੀ ਵਧੀਆ ਖੜੀ ਆ। ਦੇਖੋ ਸਾਰੀ ਖੇਤ ਇੱਕ ਸਾਰ ਖੜਾ ਏ। ਇੱਧਰਲਾ ਪਲਾਟ ਆ ਆਪਣਾ, ਇੱਧਰਲੇ ਪਲਾਟ ਨੂੰ ਪੈ ਰਿਹਾ ਪਾਣੀ, ਤੇ ਇੱਧਰਲਾ ਖੇਤ ਭਰ ਗਿਆ ਸਾਰਾ ਹੀ, ਤੇ ਸ਼ਾਮ ਤੱਕ ਭਰ ਜਾਣਾ ਇਹ ਵੀ ਕਿੱਲੇ ਕੁ ਦਾ ਗੇੜ ਆ। ਤੇ ਆ ਹੁਣ ਇੱਧਰਲੇ ਖੇਤ ਨੂੰ ਪੈ ਰਿਹਾ। ਉਹ ਸਾਹਮਣੇ ਆ ਗਈ ਸਲਾਣਾ ਗੰਨਾ ਮਿੱਲ। ਤੇ ਬਾਕੀ ਕਣਕ ਦਾ ਕੰਮ ਮੁੱਕ ਗਿਆ ਸਾਡੇ ਏਰੀਏ 'ਚ, ਤੇ ਤੂੜੀਆਂ ਤਾੜੀਆਂ ਬਣ ਗਈਆਂ। ਟਾਮਾ ਟੱਲਾ ਰੀਪਰ ਚੱਲਦਾ, ਉਹ ਚੱਲਦਾ ਇੱਕ ਸਾਹਮਣੇ।
ਤੇ ਮੋਟਰ ਤੇ ਬੈਠੇ ਨੇ ਲੇਬਰ ਵਾਲੇ ਆਪਣੇ, ਤੇ ਇੱਥੇ ਤੂੜੀ ਲਾ ਰਹੇ ਨੇ ਆਪਣੇ ਨਾਲ ਦੇ ਮੋਟਰ ਵਾਲੇ ਦੀ। ਉਹਨਾਂ ਨੇ ਬਿਠਾਏ ਹੋਏ ਨੇ ਬੰਦੇ ਆਪਣੀ ਮੋਟਰ ਤੇ। ਤੇ ਬਾਕੀ ਇਹ ਲਾਂਗਰੀ ਆ,
चमार के हमारे इधर राम बोलै छै।
ਰੋਟੀ ਪਾਣੀ ਬਣਾ ਰਿਹਾ। ਤੇ ਮੱਕੀ ਪੂਰੀ ਵਧੀਆ ਹੈ, ਬਾਨਵੇਂ ਜ਼ੀਰੋ ਅੱਠ ਵੈਰਾਈਟੀ, ਤੇ ਝਾੜ ਵੀ ਵਧੀਆ ਇਹਦਾ। ਤੇ ਹਰੇਕ ਟਾਂਡੇ ਨੂੰ ਦੇਖੋ ਦੋ ਦੋ ਛੱਲੀਆਂ ਨੇ, ਕਰੋ ਚੈੱਕ, ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਨੇ ਹਰੇਕ ਨੂੰ। ਤੇ ਹਾਈਟ ਵੀ ਬਹੁਤ ਜ਼ਿਆਦਾ ਮੱਕੀ ਦੀ, ਗਿਆਰਾਂ ਬਾਰਾਂ ਫੁੱਟ ਦੇ ਲਵੇ ਹੋਊਗੀ। ਤੇ ਵਧੀਆ ਵੈਰਾਈਟੀ ਆ। ਦਿਨ ਚ ਲਾਈਟ ਦਾ ਫਾਇਦਾ ਇਹ, ਪਹਿਲਾਂ ਅੱਗੇ ਆਉਂਦੀ ਸੀ ਸਾਢੇ ਚਾਰ ਤੋਂ ਸਾਢੇ ਅੱਠ, ਤੇ ਹੁਣ ਇਹਨਾਂ ਨੇ ਕਰੀ ਆ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸ਼ਾਮ ਦੇ, ਅੱਠ ਘੰਟੇ ਦਿਆ ਕਰਨਗੇ। ਅੱਜ ਲੱਗਿਆ ਜੀ ਮੋਟਰ ਪਾਉਣ, ਕੱਲ੍ਹ ਆਪਾਂ ਕੱਢੀ ਤੀ ਤੇ ਬੰਨੀ ਗਈ ਮੋਟਰ,
ਹੂੰ
ਤੇ ਫੋਰਮੈਨ ਲਾ ਰਿਹਾ ਜੋੜ ਜੂੜ, ਫਿਰ ਲੱਗਦੇ ਆ ਪਾਉਣ।
ਹੂੰ।
ਤੇ ਪਾਣੀ ਪੂਣੀ ਵਧਾਤਾ ਫੋਰਮੈਨ।
ਹੈਲੋ। ਹਾਂ ਜੀ, ਹਾਂ ਜੀ, ਓਕੇ ਜੀ, ਹਾਂ ਜੀ।
ਚਲੋ ਫੋਨ ਆ ਗਿਆ, ਇਹਨੂੰ ਫੋਨ ਸੁਣ ਲਵੇ।
ਨਾ ਵੀਰੇ, ਮੋਟਰ ਪਾਉਣਾ
ਇਹ ਪੱਖਾ ਮੋਟਰ ਕਰਤੀ ਫਿੱਟ,
ਵੀਰੇ, ਲੱਗ ਜਾਣਾ ਡੇਢ ਘੰਟਾ ਘੱਟੋ ਘੱਟ।
ਫਿਰ ਲੱਗਦੇ ਆ ਪਾਉਣ।
ਹੂੰ ਹਾਂ, ਪੱਖਾ ਪੱਖਾ ਦਾ ਉਹ ਤਾਂ ਹੋ ਗਿਆ ਪਿਆ ਯਾਰ।
ਤੇ ਡਿਲੀਵਰੀ ਆਪਣੀ ਉਰੀ ਪਈ ਆ। ਤੇ ਤਾਰ ਤੂਰ ਜਿਹੜੀ ਮੰਨ ਲਓ ਖਰਾਬ ਤੀ, ਜੋੜ ਜੂੜ ਦੁਬਾਰਾ ਦੇਖ ਕੇ ਲਾ ਦਾਂਗੇ।
ਹਾਂ ਹਾਂ।
ਫੋਰਮੈਨ ਬੰਨੀ ਗਈ ਮੋਟਰ ਫਿਰ?
ਹਾਂਜੀ ਹਾਂਜੀ, ਬੰਨੀ ਗਈ ਜੀ ਮੋਟਰ, ਤਿਆਰ ਆ ਜੀ, ਜੋੜ ਲੱਗ ਗਏ ਜੀ।
ਕਦ ਕਦ ਕੁ ਬੰਨਤੀ ਦੀ ਅੱਜ?
ਅੱਜ ਬੰਨੀ ਆ ਜੀ, ਇਹ ਦੁਪਹਿਰੇ ਲੱਗੇ ਸੀਗੇ ਜੀ, ਆਪਾਂ ਦਿਨੇ ਹੋਰ ਕੰਮ ਕਰਦੇ ਸੀਗੇ।
ਹੂੰ
ਦੁਪਹਿਰੇ ਲੱਗੇ ਸੀ ਸਾਢੇ ਤਿੰਨ ਵਜੇ, ਪੰਜ ਵਜੇ ਨੂੰ ਬੰਨਤੀ ਸੀਗੀ ਜੀ, ਹੁਣ ਆ ਗਏ ਪਾਉਣ।
ਅੱਛਾ, ਠੀਕ ਆ।
ਹਾਂ ਜੀ,
ਕਿੰਨਾ ਕੁ ਟਾਈਮ ਲੱਗ ਜੂ? ਇਹ ਅੱਧਾ ਘੰਟਾ ਲੱਗੂ ਪਾਉਣ ਨੂੰ।
ਅੱਧਾ ਘੰਟਾ ਲੱਗੂਗਾ ਜੀ। ਹਾਂ ਜੀ, ਪੈਣ ਨੂੰ।
ਤੇ ਜੋੜ ਜੂੜ ਦੇਖ ਲਈ, ਚੈੱਕ ਕਰ ਲਈ।
ਜੋੜ ਜੋੜ ਓਕੇ ਨੇ ਜੀ, ਬਾਹਰ ਹਨੇਰੀ ਠਾਲ ਦੇਣੀ ਆਪਾਂ ਨੇ ਜੀ ਹੁਣ।
ਠੀਕ ਆ, ਠੀਕ ਆ,
ਆਹ ਕੱਢ ਲਿਆ ਲਕੀ ਸੈੱਟ ਸਾਰਾ ਕੁਝ ਆਪਣੇ ਕੱਢ ਲਿਆ, ਪਾਨੇ ਚਾਬੀਆਂ, ਸਟਾਰਟਿੰਗ ਆ ਹੁਣ।
ਠੀਕ ਆ। ਕੋਈ ਟੋਟਾ ਟੂਟਾ ਤਾਂ ਨਹੀਂ ਪਾਉਣਾ? ਦੇਖ ਲਾ ਹੁਣ ਜੇ ਪਾਣੀ 'ਚ ਵਾਧੂ ਆ ਮੋਟਰ।
ਨਹੀਂ ਨਹੀਂ ਜੀ, ਵਾਧੂ ਆ, ਵਾਧੂ ਆ, ਵਾਧੂ ਆ, ਪਾਣੀ ਜੀ ਵਾਧੂ ਆ। ਪੱਚੀ ਫੁੱਟ ਪਾਣੀ,
ਕੈ ਫੁੱਟ ਹੈਗਾ ਪਾਈਪ? ਹੈਗਾ ਘੱਟੋ ਘੱਟ ਪੱਚੀ ਫੁੱਟ।
ਪੱਚੀ ਫੁੱਟ ਹੈਗੀ ਆ ਜੀ।
ਹਾਂ, ਦੋ ਲੈਂਥਾਂ ਆ ਨੇ ਤੇ ਉਹੀ ਪੱਚੀ ਫੁੱਟ ਦਾ ਗੇੜ ਹੈਗਾ, ਬਾਕੀ ਮੋਟਰ ਵੀ ਆ।
ਹਾਂਜੀ ਹਾਂ, ਪੱਚੀ ਫੁੱਟ ਹੈਗੀ ਆ ਜੀ ਆਪਣੇ ਕੋਲ, ਹਨੇਰੀ ਠਾਲ ਦਾਂਗੇ ਜੀ।
ਠੀਕ ਆ, ਠੀਕ ਆ।
ਹੁਣ ਆਪਾਂ ਮੋਬਾਈਲ ਪਾ ਲਈਏ ਜੇਬ 'ਚ, ਤੇ ਲੱਗੀ ਹੈ। ਲਓ ਜੀ, ਕੇਬਲ ਫੜੋ ਜੀ।
ਕੋਕ ਪਿਲਾ ਕੇ ਹਟਿਆ ਮੁੰਡਿਆਂ ਨੂੰ, ਕਹਿੰਦੇ ਗਰਮੀ ਬਹੁਤ ਆ।
ਹੋਰ ਗਰਮੀ ਨੇ ਬੱਸ ਕਰਾਈ ਪਈ ਹੈ ਜੀ, ਮੱਕੀ ਨੂੰ ਪਾਣੀ ਲਾਇਆ ਹੋਇਆ, ਪੜਦਾ ਮਾਰਦੀ ਹੈ ਜੀ।
ਬਸ ਦੋ ਦਿਨ ਦੀ ਆ, ਫਿਰ ਮੀਂਹ ਦੱਸਿਆ ਦੋ ਤਿੰਨ ਦਿਨ ਮੀਂਹ ਪੈ ਜਾਵੇ ਵਧੀਆ ਗੱਲ ਆ।
ਸਾਰੇ ਨਾਲ ਵਧੀਆ ਗੱਲ ਆ ਜੀ।
ਮੱਕੀਆਂ ਨੂੰ ਮੱਕੀਆਂ ਨੂੰ ਸੁਰਤ ਜੀ ਆਜੂ ਨਾਲੇ, ਜੇ ਕਿਤੇ ਮਾੜਾ ਮੋਟਾ ਸੋਕਾ ਸੁੱਕਾ ਲੱਗਿਆ ਹੋਊਗਾ, ਮਾੜਾ ਮੋਟਾ ਸਹਾਰਾ ਮਿਲੂਗਾ, ਨਾਲੇ ਗਰਦ ਫਰਦ ਲੈ ਜੂਗੀ।
ਹੋਰ ਪੂਰਾ ਹੋ ਜੂਗਾ। ਹੂੰ ਹੂੰ ਦਰਖਤ ਸਾਫ਼ ਹੋ ਜਾਣਗੇ ਜੀ।
ਬਾਕੀ ਜਿਹੜੇ ਕਿਸਾਨ ਵੀਰਾਂ ਨੇ ਜ਼ਮੀਨ ਵਾਹੁਣੀ ਆ, ਨਹੀਂ ਰੌਣੀ ਕਰਦੇ ਫਿਰੀ ਜਾਂਦੇ ਨੇ, ਜ਼ਮੀਨ ਵਾਹ ਵਾਹੀ ਜਾਊਗੀ ਮੀਂਹ ਪਏ ਤੇ ਤੇ ਕੰਮ ਲੱਗ ਜਾਣਗੇ ਸਾਰੀ ਨਾਗ।
ਹਾਂਜੀ ਹਾਂ। ਇਹ ਆਪਾਂ ਜੀ ਮੋਟਰ ਕੱਢਣ ਲੱਗੇ ਮਸ਼ੀਨ ਇੰਜਨ ਸਟਾਰਟ ਕਰਦੇ ਆਂ ਜੀ।
ਅੱਛਾ,
ਪਾਉਣ ਲੱਗੇ ਨਹੀਂ ਆਪਾਂ ਸਟਾਰਟ ਕਰਦੇ ਜੀ, ਪਾਉਣ ਲੱਗੇ ਤਾਂ ਬਸ ਚੱਕ ਕੇ ਥੱਲੇ ਹੀ ਛੱਡਣੀ ਹੈ ਜੀ।
ਬਾਕੀ ਚਾਬੀ ਚੁੱਬੀ ਦੇਖ ਲਈ ਮੋਟਰ ਦੀ,
ਚਾਬੀ ਦੇਖ ਲਈ, ਚਾਬੀ ਤੋਂ ਬਿਨਾਂ ਵੀ ਚੱਲ ਜੂ।
ਚੱਲ ਪੂ।
ਹਾਂ ਜੀ ਹਾਂ,
ਅੱਛਾ ਜੀ, ਕਰੀਏ ਸਟਾਰਟ ਫਿਰ ਇੰਜਣ, ਕਿਸ਼ਤੀ ਇੰਜਣ ਵਾਲਾ
ਚਾਬੀ ਚਾਬੀ ਹਾਂ ਜੀ ਹਾਂ, ਕਿਸ਼ਤ ਇੰਜਣ ਵਾਲਾ ਸਟਾਰਟ ਕਰਦੇ ਆ, ਵੈਸੇ ਤਾਂ ਹੈਂਡਲ ਨਾਲ ਹੀ ਕਰਦੇ
ਲਾ ਦੋ ਥੈਲਾ ਥੁੱਲਾ ਜਿਹਾ ਚੱਕ ਦਈਏ। ਆਹ ਤੇਰਾ ਆਹ ਕਦ ਰੱਖਦਾ ਹੁੰਦਾ ਆਹ ਕਵਰ ਜਿਹਾ ਇੱਕ ਉੱਪਰ।
ਆ।
ਠੀਕ ਆ, ਕਰੋ ਛੱਲੀ ਚੈੱਕ, ਪੂਰੀ ਵਧੀਆ ਏ ਤੇ ਲੰਬੀ ਵੀ ਆ, ਮੋਟੀ ਵੀ ਆ। ਤੇ ਬਾਕੀ ਬਸ ਤਿਆਰ ਹੋ ਚੱਲੀ ਮੱਕੀ, ਸਮਝ ਲਓ ਜੂਨ ਦੇ ਪਹਿਲੇ ਹਫਤੇ ਤੋਂ ਬਾਅਦ ਵੱਢੀ ਜਾਣੀ ਆ। ਇਹ ਆਪਣਾ ਤੇਰਾਂ ਅਠਾਹਠ ਬੀਜ ਆ, ਵਧੀਆ ਝਾੜ ਦੱਸਦੇ ਨੇ ਇਹਦਾ ਵੀ। ਅਸਲ 'ਚ ਹੁਣ ਪਤਾ ਲੱਗਣਾ ਟਰੈਕਟਰ ਦੇ ਜ਼ੋਰ ਦਾ ਵੀ ਕਿਵੇਂ ਮਾਰਦਾ ਏ। ਮੀਡੀਅਮ ਚੱਲਦਾ ਦੂਜੇ 'ਚ। ਬਾਕੀ ਹਲ ਦੇਖੋ ਪੂਰੇ ਗੱਡੇ ਗਏ ਤੇ ਜੂੰ ਜੂੰ ਘੁੰਮੀ ਜਾਂਦਾ ਟਰੈਕਟਰ, ਪੋਲੀ ਹੋਈ ਜਾਂਦੀ ਆ ਜਗ੍ਹਾ।
ਆਪਣੀ ਛੇੜਛਾੜ ਆ ਇਹ ਮਤਲਬ ਰੰਗੀ ਵੱਟ ਦਾ ਪਹਿਲਾ ਟਰੈਕਟਰ ਆ ਜਿਹੜਾ ਨਵਾਂ ਮਾਡਲ ਆਇਆ ਆਪਾਂ ਨੇ, ਜਿਹੜਾ ਜੁਲਾਈ ਨੂੰ ਪੰਤਾਲੀ ਵਾਲਾ ਦਿੱਤਾ ਇਹ।